ਜੀ, ਸਵੇਰੇ ਅੱਜ ਤੜਕੇ ਪੰਜ ਕੁ ਵਜੇ ਦੇ ਕਰੀਬ ਇੱਕ ਲੜਕਾ ਹੈ ਵਿੱਕੀ ਨਾਮ ਦਾ, ਜਿਹੜਾ ਚੰਡੀਗੜ੍ਹ ਉਣੰਜਾ ਸੈਕਟਰ ਦਾ ਰਹਿਣ ਵਾਲਾ ਜੀ, ਉਹ ਇੱਥੇ ਆਇਆ ਸੀਗਾ ਜਿਮ ਵਿੱਚ। ਉਹਦੇ ਤੇ ਜਿਹੜਾ ਹੈਗਾ ਦੋ ਅਣਪਛਾਤੇ ਵਿਅਕਤੀਆਂ ਨੇ ਫਾਇਰਿੰਗ ਕੀਤੀ ਹੈਗੀ, ਤਕਰੀਬਨ ਪੰਜ ਤੋਂ ਛੇ ਰਾਊਂਡ ਫਾਇਰ ਕੀਤੇ ਹੈਗੇ ਆ। ਹਾਲੇ ਤੱਕ ਜਿੰਨਾ ਕੁ ਮੈਡੀਕਲੀ ਪਤਾ ਲੱਗਿਆ ਸਾਨੂੰ ਹਸਪੀਟਲ ਤੋਂ, ਐਟਲੀਸਟ ਤਿੰਨ ਬੁਲੇਟਸ ਉਹਦੀਆਂ ਲੱਤਾਂ ਦੇ ਵਿੱਚ ਹਿੱਟ ਕੀਤੀ ਹੈਗੀਆਂ। ਤੇ ਇਹਨਾਂ ਦਾ ਜਿਹੜਾ ਆਪਸ ਦੇ ਵਿੱਚ ਹੈਗਾ, ਦੋ ਲੜਕੇ ਹੈਗੇ ਵਿਕਾਸ ਤੇ ਸੂਰਜ, ਉਹਨਾਂ ਦੇ ਨਾਲ ਇਹਨਾਂ ਦਾ ਕੋਈ ਡਿਸਪਿਊਟ ਚੱਲਦਾ ਸੀਗਾ। ਇੱਥੇ ਚੰਡੀਗੜ੍ਹ ਦੇ ਹੀ ਰਹਿਣ ਵਾਲੇ ਹੈਗੇ, ਉਹਨਾਂ ਤੇ ਵੀ ਐਫ ਆਈ ਆਰ ਦਰਜ ਹੈਗੀ ਹੈ ਜੀ। ਜਿੰਨਾ ਸਾਨੂੰ ਹੁਣ ਤੱਕ ਦੀ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਜੀ, ਉਹ ਹਲੇ ਬੁੜੈਲ ਜੇਲ੍ਹ ਦੇ ਵਿੱਚ ਬੰਦ ਨੇ ਦੋਨੋਂ ਜਣੇ। ਤੇ ਜਿਹੜਾ ਇਹ ਫੈਮਿਲੀ ਹੈਗੀ ਹੈ, ਵਿਕਟਿਮ ਫੈਮਿਲੀ ਹੈ, ਸ਼ੱਕ ਕਰ ਰਹੇ ਵੀ ਉਹਨਾਂ ਨੇ ਫਾਇਰਿੰਗ ਕਰਵਾਈ ਹੈਗੀ।
ਠੀਕ ਹੈ।
ਤੇ ਉਹਦੇ ਤੇ ਅੱਗੇ ਜਿਹੜੀ ਹੈਗੀ ਇਨਵੈਸਟੀਗੇਸ਼ਨ ਹੁਣ ਜਾਰੀ ਹੈ।
ਸਰ, ਹੁਣ ਤੱਕ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਚੰਡੀਗੜ੍ਹ ਵੀ ਫਾਇਰਿੰਗ ਉਹਨਾਂ ਨੇ ਹੀ ਕੀਤੀ ਹੈ?
ਜੀ ਜੀ ਚੰਡੀਗੜ੍ਹ ਇੱਕ ਸਵੇਰੇ ਹੋਟਲ ਦੇ ਉੱਪਰ ਫਾਇਰਿੰਗ ਹੋਈ ਹੈ। ਜਿਹੜਾ ਇਹਦੇ ਪਾਰਟਨਰ ਹੈਗਾ, ਜਿਹੜਾ ਵਿਕਟਿਮ ਹੈਗਾ ਆਪਣਾ ਵਿੱਕੀ, ਉਹਨਾਂ ਦਾ ਪਾਰਟਨਰ ਹੈਗਾ, ਉਹਦੇ ਹੋਟਲ ਤੇ ਫਾਇਰਿੰਗ ਕਰਕੇ ਆਏ ਆ। ਤਾਂ ਇਹ ਲੱਗ ਰਿਹਾ ਵੀ ਜਿਹੜੀ ਇਹਨਾਂ ਦੀ ਆਪਸ ਦੇ ਵਿੱਚ ਪਰਸਨਲ ਐਨੀਮੋਸਿਟੀ ਚੱਲ ਰਹੀ ਸੀਗੀ, ਆਪਸ ਦੇ ਵਿੱਚ ਜਿਹੜਾ ਇਹਨਾਂ ਦਾ ਇੱਕ ਤਰ੍ਹਾਂ ਦੀ ਦੁਸ਼ਮਣੀ ਚੱਲ ਰਹੀ ਸੀ, ਉਹਦੇ ਲੈ ਕੇ ਇਹ ਥ੍ਰੈਟ ਕਰਨ ਲਈ ਫਾਇਰਿੰਗ ਕੀਤੀ ਗਈ।
ਸਰ,
रंजिश का कारण क्या है इनके बीच में?
ਇਹਨਾਂ ਦਾ ਜੀ ਆਪਸ 'ਚ ਦੋਨੋਂ ਬਿਜ਼ਨਸ ਹੈਗੇ ਇਹਨਾਂ ਦੇ, ਤੇ ਇਹਨਾਂ ਨੂੰ ਉਹੀ ਉੱਥੋਂ ਹੀ ਇਹਨਾਂ ਦੀ ਬਿਜ਼ਨਸ ਰਾਈਵਲਰੀ ਜਿਹੜੀ ਸ਼ੁਰੂ ਹੋਈ ਸੀਗੀ, ਜਿਸ ਦੇ ਕਰਕੇ ਹੁਣ ਉਹ ਦੋ ਬੰਦੇ ਜੇਲ੍ਹ ਦੇ ਵਿੱਚ ਆ। ਉਹਨਾਂ ਨੂੰ ਇਹ ਲੱਗਦਾ ਵੀ ਇਹਨਾਂ ਨੇ ਸਾਨੂੰ ਅੰਦਰ ਕਰਵਾਇਆ ਕਿਸੇ ਝੂਠੇ ਮੁਕੱਦਮੇ ਦੇ ਵਿੱਚ ਪਵਾ ਕੇ। ਉਸ ਤੋਂ ਵਿੱਚ ਇਹ ਬਾਰ-ਬਾਰ ਇਹਨਾਂ ਦੀ ਜਿਹੜੀ ਫੈਮਿਲੀ ਇਸ ਮੁੰਡੇ ਨੂੰ ਥ੍ਰੈਟ ਕਰ ਰਹੀ ਸੀਗੀ, ਤੇ ਉਸ ਦਾ ਹੀ ਨਤੀਜਾ ਹੈਗਾ ਜਿਹੜੀ ਅੱਜ ਉਹਦੇ ਤੇ ਫਾਇਰਿੰਗ ਕੀਤੀ ਗਈ ਹੈ।
ਸਰ, ਜਿਹੜੇ ਬਦਮਾਸ਼ ਹੈ ਉਹਨਾਂ ਦੀ ਕੋਈ ਪਹਿਚਾਨ ਹੋ ਪਾਈ ਹੈ? ਨੰਬਰ ਗੱਡੀ ਦਾ, ਬਾਈਕ ਦਾ?
ਨਹੀਂ, ਹਲੇ ਜਿਹੜਾ ਹੈਗਾ ਅਸੀਂ ਬਾਈਕ ਦੇ ਸਾਡੇ ਕੋਲ ਕੈਮਰੇ ਤੋਂ ਅਲੱਗ-ਅਲੱਗ ਕਲਿੱਪਸ ਆਈਆਂ, ਉਹਦੇ ਤੋਂ ਅੱਗੇ ਦੀ ਜਿਹੜਾ ਸਾਨੂੰ ਨੰਬਰ ਵਗੈਰਾ ਵੀ ਕਲੀਅਰ ਹੋ ਰਿਹਾ ਤੇ ਕਿੱਥੋਂ ਦੇ ਕੌਣ ਹੈਗੇ ਉਹ ਵੀ, ਤੋ will explain this later ਜਦੋਂ ਇੱਕ ਵਾਰੀ ਟਰੇਕ ਹੋ ਟਰੈਕ ਹੋ ਜਾਂਦੇ ਆ ਜੀ ਉਹ ਨਾ।
ਚੰਡੀਗੜ੍ਹ ਪੁਲਿਸ ਨਾਲ ਕੋਈ ਕੋਆਰਡੀਨੇਸ਼ਨ ਹੋ ਰਿਹਾ?
ਜੀ ਜੀ ਚੰਡੀਗੜ੍ਹ ਪੁਲਿਸ ਨੂੰ ਕੋਆਰਡੀਨੇਟ ਕਰ ਰਹੇ ਹਾਂ ਜੀ, ਕਿਉਂਕਿ ਉਹਨਾਂ ਦੇ ਵੀ ਸਿਮਿਲਰ ਇਨਸੀਡੈਂਟ ਹੋ ਕੇ ਹਟਿਆ, ਤਾਂ ਦੋਨੋਂ ਜਿਹੜੀਆਂ ਹੈਗੇ ਅਸੀਂ ਜੁਆਇੰਟਲੀ ਇਹਨੂੰ ਆਪਰੇਟ ਕਰ ਰਹੇ ਹਾਂ, ਦੋ ਕੇ ਦੋਨੋਂ ਬੰਦੇ ਜਿਹੜੇ ਹੈਗੇ ਰਾਉਂਡ ਅਪ ਕੀਤੇ ਜਾ ਸਕਣ ਜੀ।
ਸਰ, ਕਿੰਨੇ ਰਾਉਂਡ ਫਾਇਰਿੰਗ ਹੋਈ ਹੈ ਜਿਹੜੀ, ਕਿੰਨੇ?
ਪੰਜ ਤੋਂ ਛੇ ਰਾਉਂਡ ਤਕਰੀਬਨ ਲੱਗ ਰਿਹਾ ਸਾਨੂੰ ਫਾਇਰ ਹੋਏ ਆ ਇੱਥੇ, ਤੇ ਤਿੰਨ ਪਰ ਉਹਨੂੰ ਹਿੱਟ ਕਰਿਆ, ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਜੀ।
ਹੂੰ।
सर, ये दोनों पैरों में उसके एक पर्टिकुलर एक पैर में?
नहीं नहीं, दो, दोनों साइड, राइट लेग है जो उसमें लगा है जी उसके फायर।
ਸਰ, ਸਟੇਬਲ ਹੈ?
नहीं, वैसे आउट ऑफ डेंजर है अभी तक, पीजीआई रेफर किया गया है उनको यहाँ से, but he is out of danger.
ਠੀਕ ਹੈ।
ਠੀਕ ਹੈ ਜੀ।
ਪੀਸੀਆਰ ਪਾਰਟੀ ਕਿੰਨੇ ਕੁ ਵਜੇ ਤੱਕ ਗਸ਼ਤ ਦਿੰਦੀ ਹੈ ਸਰ?
ਯਾਰ, ਮੈਂ ਤੁਹਾਨੂੰ ਅਲੱਗ ਤੋਂ ਦੱਸ ਦਿੰਦਾ ਇਹਦੇ ਬਾਰੇ ਨਾ, ਤੁਹਾਡੇ ਮਤਲਬ ਥੋੜੇ ਟੈਂਜੈਂਟ ਅਲੱਗ ਹੋ ਜਾਂਦਾ ਤੁਹਾਡੇ ਸਵਾਲਾਂ The.
ਠੀਕ ਹੈ, thank.
I explain.